ਚਲੰਤ ਦੰਤ ਪਤਕੰ ਭਜੰਤ ਦੇਖ ਦੁੱਧਲੰ ਤਜੰਤ ਸ਼ਸਤਰ ਅਸਤਰਕੰ। ਚਲੰਤ ਚੱਕਰ ਚੌਦਿਸੰ ਅਗੰਮ ਤੇਜ ਸੋਭੀਅੰ ਰਿਖੀਸ਼ ਈਸ ਲੋਭੀਅੰ ਅਨੇਕ ਬਾਰ ਧਿਆਵਹੀ ਨ ਤਤਰ ਪਾਰ ਪਾਵਹੀ। ਅਦੋ ਸੋ ਧੂਮ ਧੂਮਹੀ ਅਘੂਰ ਨੇਤਰ ਘੂਮਹੀ ਸੋ ਪੰਚ ਅਗਨ ਸਾਧੀਅੰ ਨ ਤਾਮ ਪਾਰ ਲਾਧੀਅੰ।
ਹਾਂਜੀ, ਕਿਵੇਂ ਬੋਲਦੇ ਹੋ?
ਅਘੂਰ ਕਹਿਣਾ ਕਿ ਘੂਰ ਕਹਿਣਾ?
ਅਘੂਰ, ਹਾਂਜੀ।
ਅਘੂਰ ਨੇਤਰ ਘੁਮਹੀ ਸੋ ਪੰਚ ਅਗਨ ਸਾਧੀਅੰ ਨ ਤਾਮ ਪਾਰ ਲਾਧੀਅੰ। ਨਿਵਲ ਆਦ ਕਰਮਣੰ ਅਨੰਤ ਦਾਨ ਧਰਮਣੰ ਅਨੰਤ ਤੀਰਥ ਬਾਸਨੰ ਨ ਏਕ ਨਾਮ ਕੇ ਸਮੰ ਅਨੰਤ ਜਗ ਕਰਮਣੰ ਜਗ ਕਹਿਣਾ
ਹਾਂ, ਜਗ ਜਈਆ।
ਅਨੰਤ ਜਗ ਕਰਮਣੰ ਗਜਾਦ ਆਦ ਧਰਮਣੰ ਅਨੇਕ ਦੇਸ ਭਰਮਣੰ ਨ ਏਕ ਨਾਮ ਕੇ ਸਮੰ। ਇਕੰਤ ਕੁੰਟ ਬਾਸਨੰ ਪਰਮੰਤ ਕੋਟਕੰ ਬਨੰ ਉਚਾਟ ਨਾਦ ਕਰਮਣੰ ਅਨੇਕ ਉਦਾਸ ਭਰਮਣੰ ਅਨੇਕ ਭੇਖ ਆਸਨੰ ਕਰੋਰ ਕੋਟਕੰ ਬ੍ਰਤੰ ਦਿਸਾ ਦਿਸਾ ਪਰਮੇਸ਼ਨੰ ਅਨੇਕ ਭੇਖ ਪੇਖਨੰ ਕਰੋਰ ਕੋਟ ਦਾਨਕੰ ਅਨੇਕ ਜਗ ਕ੍ਰਿਤਬਯੰ ਕਰਤੱਬਯੰ ਕਰਤੱਬਯੰ ਸੰਨਿਆਸ ਆਦ ਧਰਮਣੰ ਉਦਾਸ ਨਾਮ ਕਰਮਣੰ ਅਨੇਕ ਪਾਠ ਪਾਠਨੰ ਅਨੰਤ ਠਾਟ ਠਾਟਨੰ ਨ ਏਕ ਨਾਮ ਕੇ ਸਮੰ ਸਮਸਤ ਸ੍ਰਿਸ਼ਟ ਕੇ ਭ੍ਰਮੰ ਗਜਾਦ ਆਦ ਧਰਮਣੰ।
ਕਰਤੱਵਯੰ ਨਾ ਗਜਾ ਜਗ ਆਦ।
ਜਗ
ਜਗਾਦ ਆਦ ਧਰਮਣੰ।
ਇਹ ਅੱਡ ਅੱਡ ਕਰਨਾ ਜਗ ਆਦ
ਜਗਾਦ ਆਦ ਜਗਾਦ ਆਦ
ਜਗਾਦ ਆਦ
ਧਰਮਣੰ।
ਜਗਾਦ ਆਦ ਧਰਮਣੰ ਬੈਰਾਗ ਆਦ ਕਰਮਣੰ ਦਇਆਦ ਆਦ ਕਾਮਣੰ ਅਨਾਦ ਸੰਜਮੰ ਬਿਰਦੰ ਅਨੇਕ ਦੇਸ ਭਰਮਣੰ ਕਰੋਰ ਦਾਨ ਸੰਜਮੰ ਅਨੇਕ ਗੀਤ ਗਿਆਨਨੰ ਅਨੰਤ ਗਿਆਨ ਧਿਆਨਨੰ ਅਨੰਤ ਗਿਆਨ ਸੁਤਮੰ ਸੋ ਤਮੰ ਅਨੇਕ ਕ੍ਰਿਤ ਸੋ ਬ੍ਰਿਤੰ ਬਿਆਸ ਨਾਰਦ ਆਦਿਕੰ ਸੋ ਬ੍ਰਹਮ ਮਰਮ ਨਹਿ ਲਹੰ ਕਰੋਰ ਜੰਤਰ ਮੰਤਰੰ
ਸੋ ਤਮੰ ਮੰਤਰਣੰ
ਕਰੋਰ ਜੰਤਰ ਮੰਤਰਣੰ ਅਨੰਤ ਤੰਤਰਣੰ ਬਣੰ ਬਸੇਖ ਬਿਆਸ ਨਾਸਨੰ ਅਨੰਤ ਨਿਆਸ ਪ੍ਰਾਸਨੰ ਜਪੰਤ ਦੇਵ ਦੈਤਨੰ ਥਪੰਤ ਜਛ ਗੰਧਰਬੰ ਬਦੰਤ ਬਿਦਣੋ ਧਰੰ ਗਣੰਤ ਸ਼ੇਸ਼ ਉਰਗਣੰ ਜਪੰਤ ਪਾਰ ਵਾਰਿਯੰ ਸਮੁੰਦਰ ਸਪਤ ਧਾਰਿਯੰ ਜਣੰਤ ਚਾਰ ਚੱਕਰਣੰ ਤਰਮੰਤ ਚੱਕਰ ਬਕਰਣੰ ਜਪੰਤ ਪਨ ਪਨਗੰ ਨਕੰ ਬਰੰ ਨਰੰ ਬਨਸਪਤੰ ਉਕਾਸ
ਆਕਾਸ ਉਰਬੀਆਂ। ਹਾਂਜੀ।
ਜਪੰਤ ਪਾਰ ਵਾਰਿਯੰ
ਜਪੰਤ ਪਨ ਪਨਗੰ ਨਕੰ, ਇਹ ਇਹ ਪੁੱਛਦੇ ਹੋ?
ਅੱਛਾ।
ਕੀ ਕਹਿੰਦੇ?
ਜਪੰਤ ਪਨਗੰ ਨਕੰ
ਬਰੰਗ ਨਰੰਗ ਬਨਸਪਤੰ। ਹਾਂ
ਆਕਾਸ ਉਰਬੀਯੰ ਜਲੰ ਜਪੰਤ ਜੀਵ ਜਲ ਥਲੰ ਸੋ ਕੋਟ ਚੱਕਰ ਬਕਤਰਣੰ ਬਦੰਤ ਵੇਦ ਚਕਤਰੰ ਚਤਰਕੰ ਬਦੰਤ ਵੇਦ ਚਤਰਕੰ ਅਸੰਭ ਅਸੰਭ ਮਾਨੀਐ ਕਰੋਰ ਬਿਸ਼ਨ ਠਾਨੀਐ ਅਨੰਤ ਸੁਰਸੁਤੀ ਸਤੀ ਬਦੰਤ ਕ੍ਰਿਤ ਈਸੁਰੀ।
ਹਾਂ, ਚਤਰ ਚਤਰਕ।